ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਵੀਡੀਓ। ਇਹ ਕੋਈ ਨਾ ਬਲੌਗ ਹੈ, ਨਾ ਹੀ ਕੋਈ ਕਿਚਨ ਟਿਪਸ ਹੈ, ਸਿਰਫ ਇਹ ਇੱਕ ਛੋਟੀ ਜਿਹੀ ਵੀਡੀਓ ਹੈ। ਪਲੀਜ਼ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਨਾ ਤੇ ਗਾਹਾਂ ਵੱਧ ਤੋਂ ਵੱਧ ਭੈਣਾਂ ਨੂੰ ਸ਼ੇਅਰ ਕਰਨਾ ਤਾਂ ਜੋ ਉਹ ਵੀ ਇਸ ਸਕੀਮ ਦਾ ਲਾਭ ਉਠਾ ਸਕਣ। ਤੇ ਇਹ ਜੇ ਆਪਾਂ ਮਤਲਬ ਕਿ ਇਹ ਵੀਡੀਓ ਹੈਗੀ ਹੈ ਜੀ, ਜੋ ਮੇਰੀਆਂ ਭੈਣਾਂ ਸਿਲਾਈ ਸਿੱਖਦੀਆਂ ਨੇ ਜਾਂ ਸਿਲਾਈ ਸਿੱਖਣ ਵਿੱਚ ਚਾਹਵਾਨ ਨੇ, ਉਹਨਾਂ ਵਾਸਤੇ ਆ। ਤੇ ਇਸ ਤੋਂ ਪਹਿਲਾਂ ਜੇ ਮੇਰੀ ਕੋਈ ਭੈਣ ਮੇਰੇ ਚੈਨਲ ਤੇ ਨਵੀਂ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਸਬਸਕ੍ਰਾਈਬ ਵੀ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਵੀਡੀਓ
ਹਾਂਜੀ, ਜੋ ਇਹ ਸਕੀਮ ਹੈ ਪੰਜਾਬ ਸਰਕਾਰ ਵੱਲੋਂ ਆਈ ਹੈ, ਤੇ ਇਹ ਸਕੀਮ ਮੇਰੀਆਂ ਭੈਣਾਂ ਤੇ ਔਰਤਾਂ ਦਾ ਆਰਥਿਕ ਪੱਧਰ ਉੱਚਾ ਚੁੱਕਣ ਦੇ ਲਈ, ਜੋ ਸਿਲਾਈ ਦਾ ਕੰਮ ਸਿੱਖਣਾ ਚਾਹੁੰਦੀਆਂ ਨੇ ਤੇ ਜਾਂ ਸਿਲਾਈ ਜਿਨ੍ਹਾਂ ਮੇਰੀ ਭੈਣਾਂ ਨੂੰ ਸਿਲਾਈ ਆਉਂਦੀ ਆ, ਉਹਨਾਂ ਵਾਸਤੇ ਹੈ ਇਹ। ਤੇ ਤੁਸੀਂ ਇਹ ਮਤਲਬ ਕਿ ਇਹ ਸਕੀਮ ਦਾ ਬਹੁਤ ਜ਼ਿਆਦਾ ਫਾਇਦਾ ਵੀ ਉਠਾ ਸਕਦੇ ਹੋ ਤੇ ਆਰਾਮ ਨਾਲ ਮਹੀਨੇ ਦਾ ਤੀਹ ਚਾਲੀ ਹਜ਼ਾਰ ਰੁਪਈਆ ਘਰ ਬੈਠੇ ਹੀ ਕਮਾ ਸਕਦੇ ਹੋ ਜਾਂ ਘਰ ਤੋਂ ਬਾਹਰ ਰਹਿ ਕੇ ਵੀ ਕਮਾ ਸਕਦੇ ਹੋ। ਤੇ ਇਹ ਵੀਡੀਓ ਤੁਸੀਂ ਪਲੀਜ਼ ਭੈਣਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਵੀਡੀਓ ਨੂੰ ਸਕਿੱਪ ਬਿਲਕੁਲ ਨਾ ਕਰਨਾ, ਨਹੀਂ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਮਿਲਣੀ ਹੈਗੀ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ।
ਪੰਜਾਬ ਸਰਕਾਰ ਜੀ ਇੱਕ ਅਜਿਹੀ ਸਕੀਮ ਲੈ ਕੇ ਆਈ ਹੈ। ਇਹ ਸਕੀਮ ਦਾ ਨਾਮ ਹੈਗਾ ਪਹਿਲ ਸਕੀਮ। ਇਹ ਪਹਿਲ ਸਕੀਮ ਰਾਹੀਂ ਤੁਸੀਂ ਘਰੇ ਮਹੀਨੇ ਦਾ ਤੀਹ ਚਾਲੀ ਹਜ਼ਾਰ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ, ਘਰ ਤੋਂ ਘਰ ਬਹਿ ਕੇ ਵੀ ਕਮਾ ਸਕਦੇ ਹੋ, ਘਰ ਤੋਂ ਬਾਹਰ ਰਹਿ ਕੇ ਵੀ ਕਮਾ ਸਕਦੇ ਹੋ।
ਇਹਦੇ ਵਿੱਚ ਤੁਹਾਨੂੰ ਸਕੂਲਾਂ ਦੀਆਂ ਵਰਦੀਆਂ ਜਾਂ ਪੁਲਿਸ ਦੀਆਂ ਵਰਦੀਆਂ ਵੀ ਸਟਿਚਿੰਗ ਕਰਨ ਨੂੰ ਦਿੱਤੀਆਂ ਜਾਣਗੀਆਂ। ਇਹ ਵਰਦੀਆਂ ਦੀ ਕਟਿੰਗ ਕਰਕੇ ਦਿੱਤੀ ਜਾਇਆ ਕਰੂਗੀ ਅਤੇ ਤੁਸੀਂ ਇਹ ਘਰ ਬਹਿ ਕੇ ਵੀ ਸਿਲਾਈ ਕਰ ਸਕਦੇ ਹੋ ਜਾਂ ਜਿੱਥੇ ਤੁਹਾਡਾ ਸੈਂਟਰ ਖੁੱਲ੍ਹਿਆ ਉੱਥੇ ਬੈਠ ਕੇ ਵੀ ਤੁਸੀਂ ਇਹ ਸਿਲਾਈ ਕਰ ਸਕਦੇ ਹੋ। ਇਹ ਸੈਂਟਰ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਵੀ ਖੁੱਲ੍ਹਿਆ ਜਾ ਜਾ ਰਿਹਾ ਹੈ। ਹੋ ਸਕੇ ਇਹ ਸੈਂਟਰ ਤੁਹਾਡੇ ਆਂਗਣਵਾੜੀ ਸਕੂਲ ਵਿੱਚ ਵੀ ਖੁੱਲ੍ਹਿਆ ਜਾ ਸਕੇ। ਸਭ ਤੋਂ ਪਹਿਲਾਂ ਤੁਹਾਨੂੰ ਪਹਿਲ ਯੋਜਨਾ ਦਾ ਫਾਰਮ ਭਰਨਾ ਪਊਗਾ, ਜਿਸ ਵਿੱਚ ਉਮਰ ਤੁਹਾਡੀ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਹੋਣੀ ਚਾਹੀਦੀ ਹੈ। ਇਸ ਫਾਰਮ ਨਾਲ ਤੁਹਾਡਾ ਬੈਂਕ ਅਕਾਊਂਟ ਅਤੇ ਆਧਾਰ ਕਾਰਡ, ਤੁਹਾਡੇ ਮੋਬਾਇਲ ਨਾਲ ਸੰਪਰਕ ਹੋਣਾ ਚਾਹੀਦਾ ਹੈ। ਇਹ ਐਪਲੀਕੇਸ਼ਨ ਅਗਲੇ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਜੋ ਮੇਰੀਆਂ ਭੈਣਾਂ ਇਹ ਕੰਮ ਸਿੱਖਣ ਵਿੱਚ ਦਿਲਚਸਪ ਹੈ ਜਾਂ ਸਿੱਖਣਾ ਚਾਹੁੰਦੀਆਂ ਨੇ, ਤਾਂ ਉਹਨਾਂ ਲਈ ਇਹ ਯੋਜਨਾ ਬਹੁਤ ਜ਼ਿਆਦਾ ਵਧੀਆ ਹੈ। ਜੇਕਰ ਤੁਸੀਂ ਇੱਦੋਂ ਵੀ ਜ਼ਿਆਦਾ ਵਧੀਆ ਸਿਲਾਈ ਕਰ ਸਕਦੇ ਹੋ ਤਾਂ ਤੁਸੀਂ ਇਸ ਸੈਂਟਰ ਦੇ ਹੈੱਡ ਵੀ ਬਣ ਸਕਦੇ ਹੋ ਅਤੇ ਤੁਹਾਡੀ ਤਨਖਾਹ ਇਸ ਤੋਂ ਵੱਧ ਵੀ ਹੋ ਸਕਦੀ ਹੈ। ਤੁਸੀਂ ਇਹ ਫਾਰਮ ਭਰ ਕੇ ਤੁਹਾਡੀ ਜਦੋਂ ਸਿਲੈਕਸ਼ਨ ਹੋ ਜਾਵੇਗੀ ਤਾਂ ਤੁਹਾਡੇ ਤੁਹਾਡੇ ਕੋਲੋਂ ਉਹ ਵਰਦੀਆਂ ਸ ਸਿਲਾਈ ਕਰਾ ਕੇ ਦੇਖਣਗੇ ਇਹ ਵੀ ਕਿਹੜੀ ਕਿੰਨੇ ਸਾਈਜ਼ ਦੀ ਕਿਹੜੀ ਵਰਦੀ ਹੋਊਗੀ। ਜੇਕਰ ਤੁਸੀਂ ਉਹ ਵਰਦੀਆਂ ਵਧੀਆ ਸਿਲਾਈ ਕਰ ਦਿੱਤੀਆਂ ਤਾਂ ਤੁਹਾਡੀ ਤਨਖਾਹ ਸਾਰੇ ਵਰਕਰਾਂ ਨਾਲੋਂ ਵੱਧ ਦਿੱ ਕਰ ਦਿੱਤੀ ਜਾਵੇਗੀ ਤੁਹਾ ਅਤੇ ਤੁਹਾਨੂੰ ਉਸ ਦਾ ਹੈੱਡ ਵੀ ਬਣਾ ਦਿੱਤਾ ਜਾਵੇਗਾ।
ਜੇਕਰ ਤੁਹਾਡੇ ਫਾਰਮ ਭਰਨ ਤੋਂ ਬਾਅਦ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਤੁਹਾਨੂੰ ਇੱਕ ਮਹੀਨੇ ਦੀ ਟ੍ਰੇਨਿੰਗ ਦਿੱਤੀ ਜਾਊਗੀ। ਤੁਹਾਡੇ ਤੋਂ ਉਹ ਮਤਲਬ ਕਿ ਵਰਦੀਆਂ ਸਿਲਾਈ ਕਰਾ ਕੇ ਦੇਖਣਗੇ। ਤੁਸੀਂ ਇਹ ਵਰਦੀਆਂ ਮਤਲਬ ਕਿ ਘਰ ਬਹਿ ਕੇ ਵੀ ਸਿਲਾਈ ਕਰ ਸਕਦੇ ਹੋ ਜਾਂ ਜਿੱਥੇ ਤੁਹਾਡਾ ਸੈਂਟਰ ਖੁੱਲ੍ਹਿਆ ਹੋਇਆ ਉੱਥੇ ਬੈਠ ਕੇ ਵੀ ਸਿਲਾਈ ਕਰ ਸਕਦੇ ਹੋ। ਹਰ ਇੱਕ ਵਰਦੀ ਦੇ ਮਗਰ ਤੁਹਾਨੂੰ ਇੱਕ ਗਿਆਰਾਂ ਸੌ ਰੁਪਈਆ ਮਿਲੇਗਾ। ਜਦੋਂ ਵਰਦੀ ਸਟਿਚ ਹੋ ਜਾਊਗੀ ਤਾਂ ਤੁਹਾਨੂੰ ਇਹ ਵਰਦੀ ਸੈਂਟਰ ਦੇ ਵਿੱਚ ਜਾ ਕੇ ਜਮ੍ਹਾਂ ਕਰਵਾਉਣੀ ਪਿਆ ਕਰੂਗੀ ਅਤੇ ਇਹ ਵਰਦੀਆਂ ਤੁਹਾਨੂੰ ਮਸ਼ੀਨਾਂ ਰਾਹੀਂ ਕਟਿੰਗ ਕਰਕੇ ਦੇਣਗੇ ਅਤੇ ਇਹ ਵਰਦੀਆਂ ਤੁਸੀਂ ਜਿੱਥੇ ਵੀ ਬੈਠ ਕੇ ਸਟਿਚ ਕਰ ਸਕਦੇ ਹੋ। ਜਾਂ ਤਾਂ ਤੁਸੀਂ ਘਰ ਬਹਿ ਕੇ ਸਟਿਚ ਕਰ ਸਕਦੇ ਹੋ, ਨਹੀਂ ਤੁਸੀਂ ਆਪਣੇ ਸੈਂਟਰ ਦੇ ਵਿੱਚ ਜਾ ਕੇ ਸਟਿਚ ਕਰ ਸਕਦੇ ਹੋ। ਇਹ ਸਾਰਾ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੀਆਂ ਵਰਦੀਆਂ ਸਿਲਾਈ ਕਰ ਸਕਦੇ ਹੋ। ਇੱਕ ਵਰਦੀ ਪਿੱਛੇ ਗਿਆਰਾਂ ਸੌ ਰੁਪਈਆ ਬਣਦਾ ਹੈ ਅਤੇ ਜੇ ਤੁਸੀਂ ਦਿਨ ਵਿੱਚ ਪੰਜ ਵਰਦੀਆਂ ਸਿਲਾਈ ਕਰ ਸਕਦੇ ਹੋ ਤਾਂ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਪੈਸੇ ਬਣਨਗੇ। ਹੁਣ ਸਰਕਾਰ ਸੋਚ ਰਹੀ ਹੈ ਕਿ ਇਹ ਯੋਜਨਾ ਹਰ ਇੱਕ ਪਿੰਡ ਵਿੱਚ ਲਾਗੂ ਕੀਤੀ ਜਾਵੇ। ਇਹ ਹੁਣ ਮਤਲਬ ਕਿ ਜਿਹੜੇ ਫਾਰਮ ਨੇ ਇਹ ਆਪਾਂ ਨੂੰ ਅਗਲੇ ਮਹੀਨੇ ਤੋਂ ਭਰਨੇ ਸ਼ੁਰੂ ਹੋ ਜਾਣਗੇ ਅਤੇ ਜੇ ਤੁਸੀਂ ਇਹ ਫਾਰਮ ਭਰਨਾ ਚਾਹੁੰਦੇ ਹੋ ਤਾਂ ਇਹ ਆਂਗਣਵਾੜੀ ਵਿੱਚੋਂ, ਮਤਲਬ ਕਿ ਜੇ ਸਕੀਮ ਅਗਲੇ ਮਹੀਨੇ ਲਾਗੂ ਹੋ ਜੂਗੀ ਤਾਂ ਇਹ ਫਾਰਮ ਆਂਗਣਵਾੜੀ ਵਿੱਚੋਂ ਹੀ ਆਪਾਂ ਨੂੰ ਮਿਲ ਜਾਣਗੇ ਅਤੇ ਉੱਥੇ ਜਾ ਕੇ ਆਪਾਂ ਇਹ ਫਾਰਮ ਭਰ ਸਕਦੇ ਹਾਂ। ਉਮੀਦ ਕਰਦੀ ਹਾਂ ਇਹ ਵੀਡੀਓ ਮੇਰੀ ਭੈਣਾਂ ਨੂੰ ਬਹੁਤ ਵਧੀਆ ਲੱਗੀ ਹੋਊਗੀ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਵਿੱਚ, ਭੈਣ ਭਾਈਆਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਹੋਰ ਮੇਰੀਆਂ ਭੈਣਾਂ ਇਹ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ ਅਤੇ ਉਹ ਵੀ ਇਹ ਫਾਰਮ ਭਰ ਸਕਣ ਅਤੇ ਵੱਧ ਤੋਂ ਵੱਧ ਮਤਲਬ ਕਿ ਪੈਸੇ ਕਮਾ ਸਕਣ। ਇੱਕ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵਿੱਚ ਸ਼ੇਅਰ ਕਰ ਦਿਓ, ਜ਼ਰੂਰ ਦੇਖਣਾ।
ਨਾਮ ਦੀ ਸਕੀਮ ਹੈ ਪਹਿਲ। ਉਹ ਚ ਕੀ ਕੀਤਾ? ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ ਸੌ ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ ਡੇਢ ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ ਡੇਢ ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ ਪੱਚੀ ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ ਅੱਠ ਸੌ ਹਜ਼ਾਰ ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਇਹ 'ਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ।